ਸੋ ਬਹੁਤ ਬਹੁਤ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਔਰ ਅੱਜ ਬਟਾਲੇ ਦੇ ਵਾਸਤੇ ਇੱਕ ਹੋਰ ਉਹਦੀ ਤਰੱਕੀ ਦੇ ਰਾਹਾਂ ਦੇ ਵਾਸਤੇ ਇੱਕ ਹੋਰ ਜਿਹੜਾ ਕਦਮ ਹੈ, ਉਹ ਅੱਜ ਜਿਹੜਾ ਉਹਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਹ ਜਗ੍ਹਾ ਇੰਪਰੂਵਮੈਂਟ ਟਰਸਟ ਨੇ ਕੇਸ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਜਿੱਤ ਲਿਆ ਸੀ, ਪਰ ਕਿਤੇ ਨਾ ਕਿਤੇ ਦਿੱਕਤਾਂ ਦੇ ਅਕੋਰਡਿੰਗ ਕੋਈ ਨਾ ਕੋਈ ਕੰਮ ਪੈਂਡਿੰਗ ਰਹਿ ਜਾਂਦਾ ਰਿਹਾ। ਪਰ ਅੱਜ ਇਸ ਜਗ੍ਹਾ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਜੀ। ਇਹ ਘੱਟੋ ਘੱਟ ਨਹੀਂ ਤੇ ਪੰਦਰਾਂ ਤੋਂ ਵੀਹ ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਇਹ ਤਿਆਰ ਹੋਊਗਾ ਜੀ। ਇੱਥੇ ਅੱਗੇ ਸ਼ੌਪ ਕਮ ਫਲੈਟ ਬਣਨਗੇ ਜੀ, ਪਿੱਛੇ ਰੈਜ਼ੀਡੈਂਸ਼ੀਅਲ ਏਰੀਆ ਬਣੂਗਾ ਜੀ, ਇੱਥੇ ਪਾਰਕਿੰਗ ਦੇਵਾਂਗੇ ਜੀ, ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੋਣ ਕਰਕੇ ਅੱਗੇ ਵੀ ਇੱਕ ਜਿਹੜਾ ਪੁਲ ਹੈ ਖੁਸ਼ੀ ਵਾਟਿਕਾ ਦੇ ਲਾਗੇ, ਆਪਾਂ ਨਵਾਂ ਉਹਦੀ ਉਸਾਰੀ ਕੀਤੀ ਸੀ, ਉਹਦੇ ਨਾਲ ਵੀ ਕਾਫੀ ਲੋਕਾਂ ਨੂੰ ਰਾਹਤ ਮਿਲੀ ਆ। ਇਹ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਇਹ ਇੱਥੋਂ ਵੀ ਜਿਹੜੀ ਹਸਰੀ ਕ੍ਰਾਸ ਹੁੰਦੀ ਆ, ਆਪਾਂ ਇਹਦੇ ਉੱਤੇ ਵੀ ਇੱਕ ਜਿਹੜਾ ਪੁਲ ਨਵਾਂ ਬਣਾ ਕੇ ਦੇਵਾਂ, ਜੋ ਕਿ ਲ- ਸਾਡੇ ਸ਼ਹਿਰ ਦੇ ਲੋਕਾਂ ਨੂੰ ਆਵਾਜਾਈ ਦਾ ਜਿਹੜਾ ਅ, ਜਿਹੜਾ ਟ੍ਰੈਫਿਕ ਹੈ, ਕਿਉਂਕਿ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ, ਜੇ ਘਰ ਦੇ ਵਿੱਚ ਚਾਰ ਪਰਿਵਾਰ ਨੇ ਤੇ ਚਾਰ ਗੱਡੀਆਂ ਨੇ, ਤੇ ਉਹ ਹੁਣ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਹਰ ਸਮਾਧਾਨ ਨੂੰ ਅ, ਹੱਲ ਕਰਨ ਦਾ। ਸੋ ਮੈਂ ਅ, ਔਰ ਮੇਰੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨਰੇਸ਼ ਗੋਇਲ ਜੀ, ਸਾਡੇ ਐਕਸੀਅਨ ਸਾਹਿਬ, ਸਾਡੇ ਰਾਜੂ ਭਾਜੀ ਹੋਣੀ, ਸਾਡੇ ਮਨਜੀਤ ਜੀ ਹੋਣੀ, ਸਾਰੀ ਟੀਮ ਜਿਹੜੀ ਆ ਰਾਤ ਦਿਨ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਨੇਪਰੇ ਚਾੜ੍ਹ ਰਹੇ ਆ। ਔਰ ਮੈਨੂੰ ਆਸ ਹੈ ਵੀ ਇਹ ਏਰੀਆ ਜਿਹੜਾ ਆਉਣ ਵਾਲਾ ਸਮਾਂ ਬਟਾਲੇ ਦਾ ਜਿਹੜਾ ਪ੍ਰਾਈਮ ਏਰੀਆ ਹੋਊਗਾ, ਹਰ ਲੋਕ ਜਿਹੜੇ ਨੇ ਉਹਨਾਂ ਦੀ ਆਸ ਇਹ ਹੋਊਗੀ ਵੀ ਯਾਰ ਜੇ ਕਿਤੇ ਇੱਥੇ ਸਾਡੀ ਇਨਵੈਸਟ ਹੋ ਜਾਵੇ, ਇੱਥੇ ਸਾਨੂੰ ਜਗ੍ਹਾ ਮਿਲ ਜਾਵੇ, ਤਾਂ ਜੋ ਕਿ ਸਾਡਾ ਆਉਣ ਵਾਲਾ ਜਿਹੜਾ ਫਿਊਚਰ ਆ ਉਹ ਵਧੀਆ। ਨੀਅਰ ਅਬਾਊਟ ਜੀ ਸਾਡੀ ਤਿਆਰੀ ਹੈ ਜੀ। ਆ ਹੁਣ ਭਰਤੀ ਪੈਣੀ ਸ਼ੁਰੂ ਆ, ਅੱਜ ਉਦਘਾਟਨ ਹੈ, ਭਰਤੀ ਮਿੱਟੀ ਮੁੱਟੀ ਪੈਣੀ ਸ਼ੁਰੂ ਹੋ ਜਾਣੀ ਹੈ। ਇਸ ਤੋਂ ਬਾਅਦ ਫਿਰ ਸਾਰੇ ਅ, ਨਕਸ਼ਾ ਜਿਹੜਾ ਵਾ ਉਹ ਫਾਈਨਲਾਈਜ਼ ਕਰਕੇ ਜੋ ਵੀ ਆ ਇਹ ਫਿਰ ਲੋਕਾਂ ਦੇ ਰੂਬਰੂ ਆ। ਉਹ ਤੁਹਾਨੂੰ ਸਾਰਾ ਐਕਸੀਅਨ ਸਾਹਿਬ ਦੱਸਣਗੇ ਜੀ ਕੀ ਰੇਟ ਆ, ਔਰ ਅਫਸਰ ਸਾਹਿਬਾਨ ਦੱਸਣਗੇ ਜੀ। ਠੀਕ ਹੈ ਜੀ। ਇਹਦੇ ਵਿੱਚ ਰੇਟ ਬਾਰੇ ਜੋ ਵੀ ਡਿਸਾਈਡ ਆ ਉੱਤੋਂ ਹੋ ਕੇ ਆਉਂਦਾ ਹੁੰਦਾ, ਉਹ ਕਰਨਗੇ। ਜਿਹੜੇ ਪਲਾਟ ਨੇ ਜੋ ਵੀ ਆ ਅ, ਕਾਨੂੰਨ ਦੇ ਅਕੋਰਡਿੰਗ ਆਪਾਂ ਨੂੰ ਵਧੀਆ ਢੰਗ ਨਾਲ ਮੈਨੇਜਮੈਂਟ ਕਰਾਂਗੇ। ਠੀਕ ਹੈ ਜੀ, ਕੋਈ ਐਸੀ ਗੱਲ ਨਹੀਂ। ਕਿਸੇ ਨੂੰ ਵੀ ਇਹ ਗੱਲ ਜ਼ਰੂਰ ਹੈ, ਕਿਸੇ ਨੂੰ ਵੀ ਕਿਸੇ ਕਿਸਮ ਦੀ ਵੀ ਦਿੱਕਤ ਪਰੇਸ਼ਾਨੀ ਜਿਹੜੀ ਆ, ਜਦੋਂ ਤੱਕ ਮੈਂ ਵਾਂ, ਮੈਂ ਆਪਣੀ ਜ਼ਿੰਮੇਵਾਰੀ ਲੈਂਦਾ, ਮੈਂ ਆਪਣੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਊਂਗਾ। ਮੈਂ ਉਹਨਾਂ ਦੇ ਨਾਲ ਰਾਤ ਦਿਨ ਖਲੋਤਾ ਔਰ ਖੜਾ ਵਾਂ, ਕਿਉਂਕਿ ਹਰ ਮੌਕੇ ਜਦੋਂ ਮੈਨੂੰ ਲੋੜ ਪੈਂਦੀ ਆ ਮੇਰੇ ਨਾਲ ਉਹ ਚਟਾਨ ਬਣ ਕੇ ਖਲੋਂਦੇ ਨੇ। ਆਪਾਂ ਟੀਮ ਬਣ ਕੇ ਕੰਮ ਕਰਾਂਗੇ। ਦਿੱਲੀ ਦੇ ਇਲੈਕਸ਼ਨ ਜਿੱਤਾਂਗੇ ਜੀ, ਪੂਰੀ ਆਸ ਹੈ ਜੀ। ਪਰ ਧੱਕਾ ਤੇ ਜੋ ਵੇਖਿਆ ਉਹ ਅਸਲ ਬੀਜੇਪੀ ਕਰਦੀ ਹੈ, ਜਿਸ ਤਰ੍ਹਾਂ ਵੀ ਆ ਭੁਲੇਖੇ ਨਾਲ। ਤੁਸੀਂ ਪੱਤਰਕਾਰ ਭਰਾਓ, ਤੁਹਾਨੂੰ ਦੱਸਣਾ ਚਾਹੁੰਦਾ, ਰਾਤ ਨੂੰ ਕਿਤੇ ਅ, ਗੱਡੀਆਂ ਸ਼ਰਾਬ ਦੀਆਂ ਆਈਆਂ, ਉਹ ਲੱਥ ਰਹੀਆਂ ਸੀ ਤੇ ਵੀਡੀਓ ਬਣੀ ਤੇ ਪੱਤਰਕਾਰਾਂ ਨੇ ਅ, ਫੋਨ ਕਰਤਾ ਪੁਲਿਸ ਨੂੰ। ਉਹਨਾਂ ਨੂੰ ਲੱਗਾ ਵੀ ਇਹ ਆਮ ਆਦਮੀ ਪਾਰਟੀ ਦੇ ਬੰਦੇ ਨੇ। ਉਹ ਪੱਤਰਕਾਰਾਂ ਨੂੰ ਵੀ ਚੁੱਕ ਕੇ ਬਾਅਦ ਵਿੱਚ ਰਾਤ ਥਾਣੇ ਲੈ ਗਏ ਤੇ ਸਵੇਰੇ ਛੱਡਿਆ ਜੀ। ਜਿਹੜੀ ਸਾਡੀ ਵੀ ਵੀਡੀਓ ਮੇਰੀ ਔਰ ਅਮਨ ਅਰੋੜਾ ਜੀ ਦੀ ਜਿਹੜੀ ਵਾਇਰਲ ਹੋਈ ਸੀ, ਲਾਲਜੀਤ ਭੁੱਲਰ ਦੀ, ਉਹ ਇੱਕ ਪੱਤਰਕਾਰ ਜਿਹੜੇ ਸਾਡੇ ਸੀ ਜਿਹੜੇ ਉਹ ਚੁੱਕ ਕੇ ਅੰਦਰ ਦਿੱਤੇ ਸੀ। ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਇਮਾਨਦਾਰੀ ਨਾਲ ਸਾਥ ਦੇਣਾ ਚਾਹੀਦਾ ਸੀ, ਪਰ ਪ੍ਰਸ਼ਾਸਨ ਵੀ ਮਜਬੂਰ ਨਜ਼ਰ ਆਇਆ ਕਿਉਂਕਿ ਬੀਜੇਪੀ ਦਾ ਪ੍ਰੈਸ਼ਰ ਹੀ ਇੰਨਾ ਸੀ। ਦੇਖੋ ਜੀ, ਇਹ ਤੇ ਹੁਣ ਲੋਕਾਂ ਦਾ ਫਤਵਾ ਜਿਹੜਾ ਵਾ ਉਹ ਅੱਠ ਤਰੀਕ ਨੂੰ ਪਤਾ ਲੱਗ ਜੂਗਾ, ਔਰ ਪਰ ਸਾਨੂੰ ਆਸ ਹੈ ਵੀ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ ਵੋਟਾਂ ਪਾਉਣਗੀਆਂ।
ਉਹ ਚੌਵੀ ਸਾਲ ਬਾਅਦ ਸੁਣਵਾਈ ਹੋਈ ਹੈ ਔਰ ਮੈਂ ਸਮਝਦਾ ਇਹਦੇ ਵਿੱਚ ਸਾਨੂੰ ਐਮਐਲਏ ਸਾਹਿਬ ਦਾ ਵੀ ਬਹੁਤ ਸਾਥ ਮਿਲਿਆ ਔਰ ਐਸਡੀਐਮ ਸਾਹਿਬ ਨੇ ਵੀ ਬਹੁਤ ਮਿਹਨਤ ਕਰਕੇ, ਆਪਾਂ ਤੇ ਆਪਣੇ ਵੱਲੋਂ ਰਿਕੁਐਸਟ ਕੀਤੀ ਹੋਈ ਸੀ ਕਿ ਸਾਡਾ ਇਹ ਕੰਮ ਬਹੁਤ ਸਾਲਾਂ ਦਾ ਅੜਿਆ, ਸਿਰੇ ਚੜਾਓ, ਤੇ ਸਾਰਿਆਂ ਦੀ ਮਿਹਨਤ ਨਾਲ ਸਾਰਿਆਂ ਨੇ ਰਲ ਕੇ ਇਸ ਕੰਮ ਨੂੰ ਸਿਰੇ ਚੜਾਇਆ। ਔਰ ਜੇ ਕਲੋਨੀ ਜਿਹੜੀ ਆ, ਲਗਭਗ ਜੇ ਕੋਈ ਸਾਲ ਕੁ ਦਾ ਸਮਾਂ ਲੱਗ ਸਕਦਾ ਜੀ ਇਹਨੂੰ ਡਿਵੈਲਪ ਹੋਣ 'ਚ, ਕਿਉਂਕਿ ਰੇੜਾਂ ਦੀਆਂ ਨਵੀਆਂ ਇੰਸਟਰਕਸ਼ਨਾਂ ਨੇ, ਜਿੰਦਾ ਡਿਵੈਲਪਮੈਂਟ ਨਹੀਂ ਹੁੰਦੀ, ਰੇੜਾ ਅਪਰੂਵ ਨਹੀਂ ਕਰਦੀ, ਉਹਨੀ ਉਨੀ ਦੇਰ ਪਲਾਟ ਕਰਕੇ ਈ ਆਕਸ਼ਨ ਨਹੀਂ ਕਰ ਸਕਦੇ। ਈ ਆਕਸ਼ਨ ਵਾਲੀ ਜਾਏਗਾ ਹੀ ਜ਼ਿਆਦਾ, ਔਰ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਉਹ ਉਹਨਾਂ ਦਾ ਵੀ ਲਗਭਗ ਈ ਆਕਸ਼ਨ ਜਾਂ ਲਾਟਰੀ ਡਰਾ ਕੱਢਾਂਗੇ ਜੀ। ਜੋ ਅਪਰੂਵ ਉਹ ਕਹੇਗਾ ਉੱਪਰ ਸਰਕਾਰ ਦਾ, ਉਹਨਾਂ ਨੂੰ ਐਗਜ਼ੈਂਪਟ ਕਰਤਾ ਗਿਆ। ਜਦੋਂ ਹੀ ਪਲਾਟ ਕਲੋਨੀ ਡਿਵੈਲਪਮੈਂਟ ਕਰ ਲਾਂਗੇ, ਉਹਨਾਂ ਕੋਲ ਐਗਜ਼ੈਂਪਸ਼ਨ ਚਾਰਜਿਸ ਜਿਹੜੇ ਉਹ ਉਹਨਾਂ ਨੇ ਮੰਨੇ ਹੋਏ ਆ, ਐਗਰੀਮੈਂਟ ਹੋਇਆ ਦਾ ਹਾਈ ਕੋਰਟ 'ਚ ਕਿ ਉਹ ਦੇਣਗੇ, ਤਿਆਰ ਨੇ, ਇਸੇ ਸ਼ਰਤ ਤੇ ਐਗਜ਼ੈਂਪਟ ਹੋਏ ਨੇ, ਤੇ ਉਹਨਾਂ ਨੂੰ ਐਨਓਸੀ ਮਿਲ ਜਾਏਗੀ ਜਦੋਂ ਐਗਜ਼ੈਂਪਸ਼ਨ ਚਾਰਜਿਸ ਜਮ੍ਹਾਂ, ਇਹ ਜੋ ਸਰਕਾਰ ਤੈਅ ਕਰੇਗੀ।